ਸਹੀ ਮਾਇਨਿਆਂ 'ਚ ਪੰਥਕ ਰਾਜਨੀਤੀ ਹੈ, ਉਹਦੇ 'ਚੋਂ ਪੈਂਤੜੇ ਵੀ ਪੰਥਕ ਨਿਕਲਣਗੇ। ਜੇ ਖੁਦ ਉਹਨਾਂ ਦਾ ਖਾਸਾ ਪੰਥਕ ਨਹੀਂ, ਉਹ ਸੁਹਿਰਦਤਾ ਨਹੀਂ ਰਹੀ, ਪੰਥਕ ਰਾਜਨੀਤੀ ਨਹੀਂ ਰਹੀ, ਆਪਦੇ ਸਵੈ ਹਿੱਤਾਂ ਦੀ, ਸਵਾਰਥੀ ਹਿੱਤਾਂ ਦੀ ਪੂਰਤੀ ਦੀ ਰਾਜਨੀਤੀ ਹੈ, ਫਿਰ ਤਾਂ ਜੋ ਵੀ ਪੈਂਤੜਾ ਨਿਕਲੂ ਭਾਈ ਰਾਜੋਆਣਾ ਦੇ ਮਾਮਲੇ 'ਚ ਵੀ, ਉਹ ਸਵਾਰਥੀ ਹਿੱਤਾਂ ਨੂੰ ਮੁੱਖ ਰੱਖ ਕੇ ਨਿਕਲੂਗਾ, ਪੰਥਕ ਹਿੱਤਾਂ ਨੂੰ ਨਹੀਂ। ਤੂੰ ਇਹ ਦੇਖ, ਜਦੋਂ akali dal 'ਚ ਅਜੇ ਇੰਨਾ ਨਿਘਾਰ ਨਹੀਂ ਆਇਆ ਸੀ, ਧਰਮ ਯੁੱਧ ਮੋਰਚਾ ਵੀ ਸ਼ੁਰੂ ਹੋਇਆ ਨਾ, ਉਸ ਮੌਕੇ ਦੇ ਉੱਤੇ ਅਨੰਦਪੁਰ ਸਾਹਿਬ ਦੇ ਮਤਾ ਉਹਨਾਂ ਨੇ ਮੁੱਖ ਬਣਾਇਆ ਜਿਹਦੇ ਉੱਤੇ ਲਾਮਬੰਦੀ ਸੀ। ਉਹਨਾਂ ਨੇ ਅਨੰਦਪੁਰ ਸਾਹਿਬ ਦੇ ਮਤੇ ਨੂੰ ਵੱਡੀ ਪੱਧਰ ਤੇ ਪ੍ਰੋਪੇਗੇਟ ਕੀਤਾ, ਸਿੱਖ ਕੌਮ 'ਚ ਵੀ ਤੇ ਦੇਸ਼ 'ਚ ਵੀ, ਅੰਗਰੇਜ਼ੀ ਦੇ ਵਿੱਚ ਵੀ, ਹਿੰਦੀ ਦੇ ਵਿੱਚ ਵੀ ਪਹੁੰਚਾਇਆ। ਆਪ ਜਾ ਕੇ ਦੇ ਕੇ ਆਏ, ਪਾਰਲੀਮੈਂਟ ਦੇ ਮੈਂਬਰਾਂ ਨੂੰ ਦੇ ਕੇ ਆਏ, ਪਾਰਟੀ ਦੇ ਆਗੂਆਂ ਨੂੰ ਦੇ ਕੇ ਆਏ, ਉਹਨਾਂ ਨਾਲ ਮੀਟਿੰਗਾਂ ਕੀਤੀਆਂ। ਉਹ ਹੁੰਦਾ ਇੱਕ ਲਾਮਬੰਦੀ ਵੀ ਤੁਸੀਂ ਸਾਰੇ ਦੇਸ਼ ਦੇ ਵਿੱਚ ਆਪਦੇ ਪੱਖ 'ਚ ਇੱਕ ਲਾਮਬੰਦੀ ਵੀ ਅਸੀਂ ਹੱਕ ਸੱਚ ਦੀ ਤੇ ਇਨਸਾਫ ਦੀ ਭਾਈ ਲੜਾਈ ਲੜ ਰਹੇ। ਇਹ ਤੂੰ ਦੱਸ ਦੇ ਹੁਣ ਜੇ ਤੈਨੂੰ ਪਤਾ ਹੋਵੇ ਵੀ ਕੋਈ ਇਹੀ ਜਿਹੀ ਇੱਕ ਵੀ ਕੋਸ਼ਿਸ਼ ਇਹਨਾਂ ਨੇ ਹੁਣ ਕੀਤੀ ਹੋਵੇ ਜਿਹੜੀ ਉਸ ਧਰਮ ਯੁੱਧ ਮੋਰਚੇ ਵੇਲੇ ਹੋਈ ਸੀ, ਕਿਉਂਕਿ ਉਦੋਂ ਅਜੇ akali dal ਦਾ ਖਾਸਾ ਇੰਨਾ ਨਹੀਂ ਸੀ, ਉਦੋਂ ਇਹ ਸੰਸਥਾਵਾਂ 'ਚ ਏਡਾ ਨਿਘਾਰ ਨਹੀਂ ਸੀ ਆਇਆ। ਲੈਂਦੇ ਸੀ ਫੈਸਲੇ, ਕੋਸ਼ਿਸ਼ ਕਰਦੇ ਸੀ, ਕੋਈ ਸੁਹਿਰਦਤਾ ਸੀ ਬਚੀ ਹੋਈ। ਹੁਣ ਇਹਨਾਂ ਨੇ ਉਹ ਨਹੀਂ ਕੀਤਾ ਸਾਰਾ ਕੁਛ, ਕੋਈ ਵੀ ਉਹੀ ਜਿਹੀ ਐਫਰਟ ਦੇਸ਼ ਦੇ ਲੋਕਾਂ ਤੱਕ ਜਾਣ ਦੀ ਕਿਉਂ ਨਹੀਂ ਸੀ ਜਾ ਸਕਦੀ ਵੀ ਸਾਡੇ ਬੰਦੇ ਨਾਲ ਇਹਦੀ ਤਾਂ ਅਪੀਲ ਧਰਮ ਯੁੱਧ ਮੋਰਚੇ ਨਾਲੋਂ ਕਿਤੇ ਵੱਧ ਸੀਗੀ, ਪਰ ਇਮੋਸ਼ਨਲ ਅਪੀਲ ਬਹੁਤ ਸੀ। ਜਾ ਕੇ ਪਾਰਟੀਆਂ ਨੂੰ ਸਾਊਥ ਦੀਆਂ ਤੋਂ ਲੈ ਕੇ ਨਾਰਥ ਈਸਟ ਤੱਕ, ਬਸ ਦੇਸ਼ ਦਾ ਕੋਨਾ ਕੋਨੇ ਤੇ ਜਾਂਦੇ, ਜਾ ਕੇ ਆਪਦੀ ਗੱਲ ਲੈ ਕੇ ਜਾਂਦੇ। ਇਹ ਹੁੰਦੀ ਹੈ ਸਿਆਸੀ ਲੜਾਈ। ਇਹ ਇਹਨਾਂ ਦੀ ਨਾ ਲੋੜ ਹੈ ਨਾ ਜਜ਼ਬਾ ਇਹਨਾਂ ਦੇ ਵਿੱਚ ਇਸ ਕਿਸਮ ਦਾ। ਤਾਂ ਆਪਾਂ ਇਹ ਗੱਲ ਕਰਦੇ ਹਾਂ ਵੀ ਇਹ ਨਹੀਂ ਇਹਨਾਂ ਦੀ। ਸੋ ਇਹਦੇ ਵਿੱਚੋਂ ਹੁਣ ਤੁਸੀਂ ਆਪੇ ਹਿਸਾਬ ਲਾ ਲਓ ਕੀ ਨਿਕਲੂਗਾ। ਉਹੀ ਗੱਲ ਮੈਂ ਕਹਿਣਾ, ਪਹਿਲਾਂ ਉਹਨੇ ਮਿਲਣ ਦਾ ਸਮਾਂ ਨਹੀਂ ਦੇਣਾ, ਤੇ ਜੇ ਸਮਾਂ ਦੇਊ ਉਦੋਂ ਬਾਅਦ ਉਹ ਲਾਰਾ ਲਾਊ ਕੋਈ, ਉਹ ਘੱਟ ਲਾਊ, ਇਹ ਆ ਕੇ ਵੱਧ ਉਹਨੂੰ ਪ੍ਰਚਾਰਨਗੇ। ਮੈਨੂੰ ਤਾਂ ਮਤਲਬ ਕੋਈ ਹਾਂ ਕੋਈ ਸੌਦਾ ਹੋ ਜੇ ਵੱਡਾ ਅੰਦਰ ਖਾਤੇ, ਕੋਈ ਵੱਡਾ ਸੌਦਾ ਹੋ ਜੇ, ਜਿਹਨੂੰ ਰੂਲ ਆਊਟ ਨਹੀਂ ਕੀਤਾ ਜਾ ਸਕਦਾ। ਵੀ ਉਹਨਾਂ ਨੇ ਸਿੱਖਾਂ ਨੂੰ ਹਿੰਦੂ ਦੇ ਆਪਦੇ ਨਾਲ ਜੋੜਨ ਵਾਸਤੇ, ਆਪਦੇ 'ਚ ਜਜ਼ਬ ਕਰਨ ਵਾਸਤੇ, ਤੇ ਉਹਨਾਂ ਨੂੰ ਲੱਗੇ ਕਿ ਯਾਰ ਅਕਾਲੀਆਂ ਦੀ ਲੋੜ ਇਹਦੇ 'ਚ ਹੈ ਹੀ ਹੈ, ਜਿਹੋ ਜਿਹੇ ਵੀ। ਹੁਣ ਇਹ ਕੋਈ ਦਬਾਅ ਤਾਂ ਉਹਨਾਂ ਤੇ ਪਾ ਨਹੀਂ ਸਕਦੇ, ਬਹੁਤ ਕਾਣੇ ਹੋ ਚੁੱਕੇ ਨੇ ਬਹੁਤ, ਉਹਨਾਂ ਨੂੰ ਇਹਨਾਂ ਦਾ ਪੂਰਾ ਪਤਾ, ਕੱਲੀ ਕੱਲੀ ਗੱਲ ਦਾ, ਸਾਰਾ ਕਿਰਦਾਰ ਦਾ ਪਤਾ। ਹੁਣ ਉਹ ਤਾਂ ਗੱਲ ਰਹੀ ਨਹੀਂ ਜਿਹੜੀ ਅੱਜ ਤੋਂ 20 ਸਾਲ ਪਹਿਲਾਂ ਸੀ ਵੀ akali dal ਕੋਈ ਦਬਾਅ ਪਾ ਲੂ। ਹੁਣ ਤਾਂ ਭੀਖ ਹੀ ਹੈ ਨਾ, ਕਿੰਨੀ ਕੁ ਇਹਨਾਂ ਨੂੰ ਦੇ ਦਿੰਦੇ ਨੇ ਉਹ, ਇਹ ਕਿੰਨੀ ਕੁ ਮੰਗ ਲੈਣਗੇ ਤੇ ਉਹਦੇ 'ਚ ਇਹ ਕੀਮਤ ਕਿੰਨੀ ਦਿੰਦੇ ਨੇ, ਤਾਂ ਕੁਛ ਵੀ ਦੇ ਸਕਦੇ, ਕੁਛ ਵੀ ਟਿੱਕੇ ਲਾ ਕੇ ਤਾਂ ਰਾਮ ਮੰਦਿਰ ਦਾ ਜਿੱਦੇ ਉਦਘਾਟਨ ਹੋਣਾ ਇਹ ਤਾਂ ਮੂਹਰੇ ਜਾ ਸਕਦੇ। ਮੈਨੂੰ ਤਾਂ ਇਹ ਵੀ ਕੋਈ ਹੈਰਾਨੀ ਨਹੀਂ ਹੋਊ ਜੇ SGPC ਦੇ ਅਹੁਦੇਦਾਰ ਜਾ ਕੇ ਉੱਥੇ ਖੜ੍ਹ ਜਾਣ ਟਿੱਕੇ ਲਾ ਕੇ, ਇਹ ਕੋਈ ਹੈਰਾਨੀ ਵਾਲੀ ਗੱਲ ਨਹੀਂ ਹੋਊ। ਅੱਜ ਥੋੜ੍ਹੀ ਜਿਹੀ ਵੱਧ ਵੀ ਲੱਗ ਸਕਦੀ ਹੈ ਸਾਨੂੰ। ਆਹ ਕੀਮਤ ਲੈਣਗੇ ਰਾਜੋਆਣੇ ਦੇ ਵੀ ਹੁਣ ਸਾਡੀ ਮੁੱਠੀ 'ਚ ਆਇਆ, ਜੇ ਉਹਦੀ ਜਾਨ ਬਚਾਉਣੀ ਹੈ ਆਹ ਕੀਮਤ ਦਿਓ, ਇਹ ਦੇਣ ਲਈ ਤਿਆਰ ਹੋ ਜਾਣਗੇ, ਕਿਉਂਕਿ ਨਾ ਪੰਥਕ ਦਰਦ ਹੈ ਨਾ ਕਿਤੇ ਗੈਰਤ ਹੈ, ਸਵਾਰਥੀ ਸਵਾਰਥ ਹੈ, ਲਾਲਚੀ ਲਾਲਚ ਹੈ।